SC/Bc ਮੋਰਚਾ ਆਗੂਆਂ ਵਿੱਚ ਖੁਸ਼ੀ ਦੀ ਲਹਿਰ। ਮਾਨਯੋਗ ਹਾਈਕੋਰਟ ਨੇ ਫਿਨਿਕਸ ਮਾਲ ਦੇ ਖਿਲਾਫ ਕੀਤੀ ਸਟੇ, ਫਲਦਾਰ ਅੰਬਾਂ ਦੇ ਬਾਗ ਨੂੰ ਕੱਟਣ ਤੇ ਲਗਾਈ ਰੋਕ। ਮੋਰਚਾ ਆਗੂਆਂ ਨੇ ਖੁਸ਼ੀ ਵਿੱਚ ਵੰਡੇ ਲੱਡੂ, ਮਾਨਯੋਗ ਹਾਈਕੋਰਟ ਤੇ ਪ੍ਰੈਸ ਮੀਡੀਆ ਦਾ ਕੀਤਾ ਧੰਨਵਾਦ। ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ, ਵੱਢੇ ਗਏ 100 ਸਾਲ ਪੁਰਾਣੇ ਸੈਂਕੜੇ ਫਲਦਾਰ ਰੁੱਖਾਂ ਨੂੰ ਬਚਾਉਣ ਲਈ ਗੁਰਦੁਆਰਾ ਅੰਬ ਸਾਹਿਬ ਦੇ ਮੈਨੇਜਰ, ਪੁੱਡਾ ਤੇ ਗਮਾਡਾ ਨੇ ਨਹੀਂ ਨਿਭਾਈ ਜ਼ਿੰਮੇਵਾਰੀ। ਮੋਰਚਾ ਆਗੂ ਹਰਨੇਕ ਸਿੰਘ ਮਲੋਆ ਨੇ ਕਿਹਾ ਕਿ ਬੜੇ ਅਫਸੋਸ ਦੀ ਗੱਲ ਹੈ, ਅਖਬਾਰਾਂ ਵਿੱਚ ਵੱਡੀਆਂ ਵੱਡੀਆਂ ਖਬਰਾਂ ਦੇ ਕੇ ਡਰਾਮੇਬਾਜ਼ੀ ਕਰਨ ਵਾਲੇ ਵਾਤਾਵਰਣ ਪ੍ਰੇਮੀ ਇਹਨਾਂ ਇਤਿਹਾਸਕ ਅਤੇ ਪੁਰਾਣੇ ਅੰਬਾਂ ਦੇ ਦਰਖਤਾਂ ਨੂੰ ਬਚਾਉਣ ਲਈ ਨਹੀਂ ਬੌੜੇ। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਵੱਲੋਂ ਕਵਰੇਜ ਕੀਤੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀ ਹੈ, ਜਿਹੜਾ ਸਾਡਾ SC/Bc ਮਹਾਪੰਚਾਇਤ ਪੰਜਾਬ ਵੱਲੋਂ ਜੋ ਮੋਰਚਾ ਪਿਛਲੇ 2 ਸਾਲ ਤੋਂ ਚੱਲ ਰਿਹਾ ਹੈ, ਜਿਸ ਦੇ ਨਾਲ ਨਾਲ ਅਸੀਂ ਇੱਕ ਫਿਨਿਕਸ ਮਾਲ ਜਿਹੜਾ ਬਣ ਰਿਹਾ, ਉਹਦੀ ਜ਼ਮੀਨ ਅਕਵਾਇਰ ਕੀਤੀ ਸੀ ਪੁੱਡਾ ਤੋਂ ਕੰਪਨੀ ਨੇ, ਕਿਸੇ ਨੇ ਮਾਲ ਬਣਾਉਣ ਲਈ, ਜਿਸ ਦਾ ਅਸੀਂ ਦਰਖਤਾਂ ਨੂੰ ਦੇਖਦੇ ਹੋਏ ਸਾਡਾ ਸਾਰੀ ਟੀਮ ਦਾ, ਜਿਹੜੀ ਤੁਹਾਡਾ ਪੱਤਰਕਾਰ ਭਾਈਚਾਰਾ, ਤੁਸੀਂ ਸਾਰੀ ਟੀਮ ਨੇ ਬਹੁਤ ਸਾਰਾ ਵੱਡਾ ਸਹਿਯੋਗ ਦਿੱਤਾ, ਜਿਸ ਸਹਿਯੋਗ ਦੇ ਕਾਰਨ ਅੱਜ ਆਪਾਂ ਕਿਸੇ ਸਿੱਟੇ ਤੇ ਪਹੁੰਚੇ ਹਾਂ। ਜਿਹੜੀ ਡਿਊਟੀ ਅੰਬ ਸਾਹਿਬ ਗੁਰਦੁਆਰੇ ਦੇ ਇਤਿਹਾਸ ਨੂੰ ਬਚਾਉਣ ਲਈ, ਅੰਬਾਂ ਨੂੰ ਬਚਾਉਣ ਲਈ ਗੁਰਦੁਆਰਾ ਅੰਬ ਸਾਹਿਬ ਦੇ ਮੈਨੇਜਰ ਦੀ ਬਹੁਤ ਵੱਡੀ ਡਿਊਟੀ ਬਣਦੀ ਸੀ, ਸ਼੍ਰੋਮਣੀ ਕਮੇਟੀ ਦੀ ਬਹੁਤ ਵੱਡੀ ਡਿਊਟੀ ਬਣਦੀ ਸੀ, ਪਰ ਕਿਸੇ ਨੇ ਵੀ ਸਾਡੀਆਂ ਪਿਛਲੇ 6 ਮਹੀਨੇ ਤੋਂ ਖਬਰਾਂ ਦੇਖ ਕੇ ਨਾ ਤਾਂ ਮੈਨੇਜਰ ਗੁਰਦੁਆਰਾ ਅੰਬ ਸਾਹਿਬ ਦਾ ਜਾਗਿਆ, ਨਾ ਸ਼੍ਰੋਮਣੀ ਕਮੇਟੀ ਜਾਗੀ। ਤਾਂ ਅਸੀਂ ਸਾਰੇ ਮੋਰਚੇ ਦੇ ਸਾਡੇ ਆਗੂ ਸਾਹਿਬਾਨਾਂ ਨੇ, ਹਰਨੇਕ ਸਿੰਘ ਜੀ ਮਲੋਆ ਆ ਗਿਆ, ਕਰਮ ਸਿੰਘ ਜੀ ਆ ਗਿਆ, ਸਿਮਰਜੀਤ ਜੀ ਸ਼ੈਂਕੀ ਆ ਗਿਆ, ਸਾਰੀ ਸਾਡੀ ਟੀਮ ਹੈ ਜਿਹੜੀ ਆਪਣੇ SC/Bc ਮਹਾਪੰਚਾਇਤ ਮੋਰਚੇ ਵੱਲੋਂ, ਜਿਹਨੂੰ ਮੇਰੇ ਵੱਲੋਂ ਇੱਕ PIL ਪਾ ਕੇ, ਪਬਲਿਕ ਹਿੱਤ ਪਟੀਸ਼ਨ ਜਿਹੜੀ ਪਾ ਕੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਸੀ, ਜਿਸ ਵਿੱਚ ਅੱਜ ਕੋਰਟ 'ਚ ਸੁਣਵਾਈ ਸੀ। ਮਾਨਯੋਗ ਚੀਫ ਜਸਟਿਸ ਨੇ 1 ਨੰਬਰ ਕੋਰਟ 'ਚ ਜਿਹੜਾ ਸਾਡਾ ਕੇਸ ਲੱਗਿਆ ਤੇ ਸਾਡੀ ਜਿਹੜੀ ਵਕੀਲ ਸਾਹਿਬ ਦੀ ਮੈਡਮ ਗੁਰਸਰਨ ਕੌਰ ਮਾਨ, ਉਹਨੇ ਬਹੁਤ ਵਧੀਆ ਤਰੀਕੇ ਨਾਲ ਜਿਹੜੀ ਹੈ ਕੇਸ ਪ੍ਰੋਸੀਡ ਕੀਤਾ ਤੇ ਬਹਿਸ ਕੀਤੀ, ਤਾਂ ਜੱਜ ਸਾਹਿਬ ਮੰਨਿਆ ਵੀ ਹਾਂ, ਉੱਥੇ ਕੀ ਬਣਨ ਜਾ ਰਿਹਾ ਸੀ, ਮਾਲ ਕਿਹਾ ਜੀ। ਪਰ 200-300 ਦਰਖਤ ਜਿਹੜਾ ਇਹਨਾਂ ਰਾਤੋਂ ਰਾਤ ਜਿਹੜੇ ਫਲਦਾਰ ਦਰਖਤ ਸੀ, ਅੰਬ ਸੀ, ਉਹ ਪਿਛਲੇ ਇੱਕ ਹਫ਼ਤੇ ਤੋਂ ਆਰਾ ਚੱਲ ਰਿਹਾ ਸੀ, ਜਿਹਦੇ 'ਚ ਕਈ ਟਰੱਕ ਇੱਥੇ ਵੱਢ ਕੇ ਲੱਕੜੀ ਦੇ ਜਿਹੜੇ ਕੱਢਤੇ ਬਾਹਰ। ਪਰ ਅੱਜ ਵੀ ਜਿਹੜਾ ਇੱਥੇ 200-300 ਦਰਖਤ ਖੜਿਆ ਹਲੇ ਹੋਰ ਵੀ, 100-200 ਦਰਖਤ ਵੱਢਦਾ ਹੋਊਗਾ, ਘੱਟੋ ਘੱਟ 5-600 ਦਰਖਤ ਇਸ ਮਾਲ ਦੀ ਵਾਲ ਬਾਉਂਡਰੀ ਅੰਦਰ ਹੈ। ਬਰਮ ਦੇ ਦਰਖਤ, ਜਿਹੜੇ ਬਰਮ ਫੁੱਟਪਾਥ ਦੀ ਦਰਖਤ ਹੈ, ਉਹ ਵੀ ਅੰਦਰ ਕਰ ਲਏ ਸੀ, ਜਿਸ ਨੂੰ ਬਚਾਉਣ ਲਈ ਅਸੀਂ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਸੀ, ਜਿਨ੍ਹਾਂ ਨੇ ਅੱਜ ਕਾਰਵਾਈ ਕਰਦਿਆਂ ਕੇਸ ਦੀ ਸੁਣਾਈ ਸਟੇ ਕਰਤੀ ਮੈਟਰ ਤੇ, ਅੱਗੇ ਤੋਂ ਦਰਖਤ ਨਹੀਂ ਕੱਟਿਆ ਜਾਊਗਾ। ਜਿਹੜੀ ਇਹਨਾਂ ਨੇ ਕਿਹਾ ਸੀ ਵੀ ਐਡਵੋਕੇਟ ਜਨਰਲ ਖੜਾ ਹੋ ਕੇ ਉੱਥੇ ਕਹਿੰਦਾ ਜੀ ਸਾਡੇ ਕੋਲ ਅਪਰੂਵਲਾਂ ਹੋਗੀਆਂ, ਪਰਮਿਸ਼ਨਾਂ ਹੋਗੀਆਂ, ਉਹਨਾਂ ਨੇ ਪਰਮਿਸ਼ਨਾਂ ਮੰਗਾਈਆਂ, ਅਪਰੂਵਲਾਂ ਮੰਗਾਈਆਂ ਤੇ ਹੁਣ ਸਾਡੀ 3 ਵਾਰਾਂ ਦੀ ਇੱਕ ਹਫ਼ਤੇ ਦੀ 10 ਦਿਨ ਦੀ ਤਰੀਕ ਦੇਤੀ ਸਰਕਾਰ ਨੂੰ, ਤਾਂ ਕਿ ਸਾਰੀਆਂ ਅਪਰੂਵਲਾਂ, ਸਾਰੀਆਂ ਮਨਜ਼ੂਰੀਆਂ ਲੈ ਕੇ ਆਓ, ਲਈ ਆ ਨਹੀਂ ਲਈ, ਕਿਵੇਂ ਲਈ, ਕਿਸ ਤਰ੍ਹਾਂ ਲਈ ਹੈ। ਸਾਡੇ ਕੋਲੇ ਪਹਿਲਾਂ ਇਸ ਨੂੰ ਲੈ ਕੇ ਅਸੀਂ ਕਈ ਵਾਰੀ ਇੱਥੇ ਧਰਨਾ ਲਾਇਆ ਚੌਂਕ ਤੇ, ਪੁੱਡਾ ਦਫ਼ਤਰ ਦਾ ਘਿਰਾਓ ਕੀਤਾ, ਪਰ ਕੋਈ ਵੀ ਕੰਨ ਤੇ ਜੂੰ ਨਾ ਸਰਕਾਰ ਦੇ, ਨਾ ਪੁੱਡਾ ਦਫ਼ਤਰ ਦੇ, ਨਾ ਵਣ ਵਿਭਾਗ ਦੇ, ਕਿਸੇ ਦੇ ਕੰਨ ਤੇ ਜੂੰ ਨਾ ਸਰਕੀ। ਜਦੋਂ ਸਾਰਾ ਕੁਝ ਕਰਦਾ ਹੋਇਆ ਪੁੱਡਾ ਦਾ ਜਿਹੜਾ ਈਓ ਹੈ, ਉਹਦੀ ਸਟੇਟਮੈਂਟ ਤੁਹਾਡੇ ਕੋਲੇ ਪਈ ਹੈ ਵੀ ਉਹ ਕਹਿੰਦਾ ਸੀ ਸਾਡੀ ਪਾਲਿਸੀ ਹੈ, ਜੇ ਪੰਜ ਦਰਖਤ ਪਹਿਲਾਂ ਲਾ ਕੇ ਦੇਣਗੇ ਤਾਂ ਇੱਕ ਦੀ ਪਰਮਿਸ਼ਨ ਦਿੰਦੇ ਆ, ਜਾਂ ਜਗ੍ਹਾ ਬਦਲੇ ਜਗ੍ਹਾ ਦੇਣ ਦਰਖਤ ਲਾਉਣ ਵਾਸਤੇ। ਉਹ ਸਾਰੀਆਂ ਅਪਰੂਵਲਾਂ ਮੈਂ ਕਹਿੰਦਾ ਮਾਨਯੋਗ ਹਾਈ ਕੋਰਟ ਦੇ ਚੀਫ ਜਸਟਿਸ ਨੂੰ ਤੇ ਸਾਡੇ ਵਕੀਲ ਨੂੰ, ਉਹ ਕਹਿੰਦਾ ਸਾਰੀਆਂ ਚੈੱਕ ਕਰ ਲਾਂਗੇ ਅਪਰੂਵਲਾਂ, ਪਰ ਸਾਡੇ ਕੋਲ ਸਟੇਟਮੈਂਟ ਸਾਰੀ ਜਿਹੜੀ ਇਹ ਉਹਦੀ ਪਈ ਹੈ। ਤੇ ਤੁਹਾਡਾ ਪ੍ਰੈਸ ਦਾ ਬਹੁਤ ਵੱਡਾ ਇੱਕ ਯੋਗਦਾਨ ਰਿਹਾ ਹੈ ਦਰਖਤਾਂ ਨੂੰ ਬਚਾਉਣ ਵਾਸਤੇ। ਸਾਡੇ ਮੋਰਚੇ ਦੇ ਆਗੂਆਂ ਦਾ ਸਾਰਿਆਂ ਦਾ, ਇਕੱਲੇ ਇਕੱਲੇ ਵਿਅਕਤੀ ਨੇ ਆਪਣੀ ਆਪਣੀ ਡਿਊਟੀ ਸਮਝਦੇ ਹੋਏ, ਅਸੀਂ ਫਰਜ਼ ਸਮਝਦੇ ਹੋਏ ਇਹ ਦਰਖਤਾਂ ਤੇ ਕਾਰਵਾਈ ਕਰਕੇ ਤਾਂ ਅੱਜ ਸਟੇ ਕਰਾਈ ਹੈ। ਸਾਨੂੰ ਬਹੁਤ ਖੁਸ਼ੀ ਹੈ। ਖੁਸ਼ੀ 'ਚ ਇੱਥੇ ਜਿਹੜਾ ਮੋਰਚੇ ਆਗੂਆਂ ਨੇ ਕਿਹਾ ਵੀ ਅੱਜ ਲੱਡੂ ਵੰਡਣੇ ਚਾਹੀਦੇ ਆ, ਅਸੀਂ ਲੱਡੂ ਵੰਡ ਕੇ ਹਟੇ ਆ, ਮਿੱਠਾ ਮੂੰਹ ਕਰਾਇਆ। ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ, ਤੁਹਾਡੀ ਸਾਰੀ ਟੀਮ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਤਾਂ ਕਿ ਹਰ ਇੱਕ ਬੰਦੇ ਨੇ ਆਪਣਾ ਆਪਣਾ ਯੋਗਦਾਨ ਪਾ ਕੇ ਇਹ ਜਿਹੜੇ ਦਰਖਤ ਬਚਾਏ ਗਏ।
ਕੁੰਭੜਾ ਸਾਹਿਬ, ਜਿਹੜੇ ਦਰਖਤ ਕੱਟੇ ਗਏ ਉਹਨਾਂ ਪ੍ਰਤੀ ਵੀ ਕੋਈ ਕਾਰਵਾਈ ਹੋਊਗੀ?
ਉਹਨਾਂ ਪ੍ਰਤੀ ਪਹਿਲਾਂ ਇੱਕ ਸੁਪਰੀਮ ਕੋਰਟ ਦੇ ਕਈ ਮੈਂ ਕੇਸ ਪੜ੍ਹੇ ਨੇ, ਜਾਂ ਤਾਂ ਦੇਖੋ ਬਹੁਤ ਵੱਡਾ ਜੁਰਮਾਨਾ ਇੱਕ ਦਰਖਤ ਨੂੰ ਕੱਟਣ ਲਈ, ਜਾਂ ਫਿਰ ਮੈਂ ਕਹਿੰਦਾ 300, ਜੇ ਬੰਦਾ ਵੱਢਦਾ ਦਰਖਤ ਵੱਢਦਾ, 302 ਲੱਗਣੀ ਚਾਹੀਦੀ ਹੈ, FIRਾਂ ਦਰਜ ਹੋਣੀਆਂ ਚਾਹੀਦੀਆਂ। ਉਹ 'ਚ ਪਹਿਲਾਂ ਸੁਪਰੀਮ ਕੋਰਟ ਦੀਆਂ ਜੱਜਮੈਂਟਾਂ ਦੱਸੀਆਂ, ਕੋਈ 226 ਨੰਬਰ ਆਰਟੀਕਲ, ਕੋਈ 226 ਹੈ, ਸਾਡੇ ਉਹਨੇ ਮੈਡਮ ਨੇ ਸਾਰਾ ਜ਼ਿਕਰ ਕੀਤਾ ਤੇ ਕੱਲ ਕੱਲੀਆਂ ਸਟੇਟਮੈਂਟਾਂ ਦਿਖਾਈਆਂ। ਇੱਕ ਤਾਂ ਬਹੁਤ ਵੱਡਾ ਜੁਰਮਾਨਾ ਹੋਣਾ ਚਾਹੀਦਾ ਮੋਟਾ, ਦੂਜਾ ਜਿਹੜਾ ਨੇ ਆਰਾ ਚਲਾਇਆ, ਖਾਸ ਕਰ ਅੰਬ ਵੱਢੇ, ਉਹਨਾਂ ਦੇ ਖਿਲਾਫ ਜਿਹੜੀ FIR ਦਰਜ ਬਣਦੀ ਹੈ 302 ਦੀ, ਜਿਵੇਂ ਬੰਦਾ ਵੱਢਦਾ ਆ, ਦਰਖਤ ਵੱਢਦੇ ਆ। ਫਲਦਾਰ ਦਰਖਤ ਸਭ ਵੱਢ ਕੇ ਗੇਰਦੇ ਨੇ।
ਜਿਹੜੇ ਇਤਿਹਾਸਕ ਗੁਰਦੁਆਰਾ ਵੀ ਅੰਬ ਸਾਹਿਬ ਤੇ ਕੋਲੋਂ ਹੀ ਜਿਹੜੇ ਇੱਥੇ ਦਰਖਤ ਅੰਬਾਂ ਦੇ ਪੁਰਾਤਨ ਕੱਟੇ ਗਏ ਆ, ਕੀ ਜਿਹੜੀ ਇੱਥੋਂ ਦੀ ਗੁਰਦੁਆਰਾ ਮੈਨੇਜਮੈਂਟ ਦੀ ਜ਼ਿੰਮੇਵਾਰੀ ਸੀਗੀ ਜਾਂ SGPC ਦੀ ਜ਼ਿੰਮੇਵਾਰੀ ਸੀ, ਜਿਹੜੀ ਪੰਜਾਬ ਸਰਕਾਰ ਦੇ ਬਰਾਬਰ ਦੀ ਧਿਰ ਆ, ਉਹਨਾਂ ਨੇ ਭੂਮਿਕਾ ਨਹੀਂ ਨਿਭਾਈ, ਜਿਹੜਾ SC/Bc ਮੋਰਚੇ ਨੂੰ ਇਹ ਕਦਮ ਚੱਕਣਾ ਪਿਆ ਜੀ?
ਪਹਿਲਾਂ ਤਾਂ ਤੁਹਾਡਾ ਮੀਡੀਆ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਿ ਜਿਹੜਾ ਅੱਜ ਅਸੀਂ ਮੋਰਚਾ ਇਹ ਜਿੱਤਿਆ, ਤੁਹਾਡੇ ਤੋਂ ਬਗੈਰ ਨਹੀਂ ਸੀ ਜਿੱਤਿਆ ਜਾਣਾ। ਇਹ ਤੁਹਾਡਾ ਬੜਾ ਸਹਿਯੋਗ ਰਿਹਾ। ਬਾਕੀ ਰਹੀ ਗੱਲ ਦਰਖਤਾਂ ਦੀ, ਮੈਂ ਤਾਂ ਇੱਥੇ ਬਚਪਨ ਖੇਡਿਆ ਜੀ। ਇਹ ਦਰਖਤ 100-100 ਸਾਲ ਦੇ, ਉਹ ਬਜ਼ੁਰਗਾਂ ਨੂੰ ਦੇਖੋ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਪਾਲੇ ਇਹ।
ਇਹ ਬਹੁਤ ਹੀ ਦੁੱਖਾਂ ਨਾਲ ਪਾਲਿਆ। ਇਹ ਅੰਬ ਸਾਹਿਬ ਗੁਰਦੁਆਰੇ ਨਾਲ ਰਿਲੇਟਡ ਸੀ ਬਾਗ, ਸਿਰਫ ਇੱਕ ਹੀ ਬਾਗ ਰਹਿ ਗਿਆ ਸੀ ਮੋਹਾਲੀ ਵਿੱਚ ਅੰਬਾਂ ਦਾ, ਬਾਕੀ ਸਾਰੇ ਬਾਗ ਇੱਥੇ ਕੱਟੇ ਗਏ। ਚਾਰੇ ਪਾਸੇ ਗੁਰਦੁਆਰਾ ਸਾਹਿਬ ਦੇ ਮਾਲ ਬਣ ਗਿਆ ਤੇ ਇਹ ਵੀ ਮਾਲੇ ਬਣਨ ਜਾ ਰਿਹਾ ਕਈ ਮੰਜ਼ਲ ਦਾ। ਅਸੀਂ ਗੁਰਦੁਆਰਾ ਸਾਹਿਬ ਦੇ ਮੈਨੇਜਰ ਨੂੰ ਬੇਨਤੀ ਕੀਤੀ ਸੀ ਕਿ ਮੈਨੇਜਰ ਸਾਹਿਬ, ਸਾਡਾ ਸਾਥ ਦੇ ਦਿਓ, ਇਹ ਬਾਗ ਬਚਾਉਣਾ ਅਸੀਂ, ਇਹ ਗੁਰਦੁਆਰਾ ਸਾਹਿਬ ਦੀ ਹੋਂਦ ਵਿੱਚ ਹੈਗਾ। ਪਰ ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ। ਅਸੀਂ ਕਈ ਐਜੀਟੇਸ਼ਨ ਕੀਤੇ, ਡਾਇਰੈਕਟਰ ਸਾਹਿਬ ਨੂੰ ਮਿਲੇ ਜਾ ਕੇ, ਉਹਨਾਂ ਨੇ ਕਿਹਾ ਸੀ ਕਿ ਅਗਰ ਅਸੀਂ ਇੱਕ ਦਰਖਤ ਕੱਟਾਂਗੇ ਤਾਂ ਪੰਜ ਲਾਵਾਂਗੇ ਵੀ, ਪਰ ਉਹਨਾਂ ਦੇ ਵਾਅਦੇ ਅੱਜ ਖੋਖਲੇ ਨਜ਼ਰ ਆ ਰਹੇ ਹੈ। ਜਦੋਂ ਮੈਂ ਆ ਕੇ ਦੇਖਿਆ ਇਹ ਬਾਗ ਅੰਬ ਰਾਤ ਨੂੰ ਸਾਰੇ ਇੱਕ ਘੰਟੇ 'ਚ ਕੱਟ ਕੇ ਗੇਰਤੇ ਸੀ ਸਾਰੇ ਅੰਬ। ਇਹ ਬੜਾ ਰੋਣਾ ਆਇਆ ਜੀ ਦੇਖ ਕੇ ਅੰਬਾਂ ਨੂੰ, ਤਾਂ ਅੰਦਰ ਜ਼ਮੀਰ ਜਾਗੀ ਕਿ ਵਾਹਿਗੁਰੂ ਕਿਰਪਾ ਕਰ, ਕੋਈ ਚਮਤਕਾਰ ਦਿਖਾ। ਤੋ ਅੱਜ ਕੁੰਭੜਾ ਸਾਹਿਬ ਦੀ ਬਦੌਲਤ ਇਸ ਮੋਰਚੇ ਨੇ ਚਮਤਕਾਰ ਦਿਖਾਇਆ। ਤਰੀਕ ਲੱਗੀ ਸੀ ਅੱਜ ਹਾਈ ਕੋਰਟ ਦੇ ਵਿੱਚ, ਮਾਨਯੋਗ ਹਾਈ ਕੋਰਟ ਨੇ ਸਾਡੀ ਸੁਣਵਾਈ ਕਰ ਲਈ, ਸਟੇ ਆਰਡਰ ਕਰਤੇ ਤੇ ਇਹਨਾਂ ਨੂੰ ਸਾਰੇ ਦਰਖਤ ਜਿਹੜੇ ਵਿਚਾਰੇ ਬਚੇ ਰਹਿ ਗਏ ਥੋੜੇ ਮਾੜੇ ਮੋਟੇ, ਇਹ ਬਚ ਜਾਣਗੇ।
ਮਲੋਆ ਸਾਹਿਬ, ਇੰਨੀਆਂ ਵੱਡੀਆਂ ਵੱਡੀਆਂ ਵਾਤਾਵਰਣ ਬਚਾਉਣ ਵਾਲੀਆਂ ਸੰਸਥਾਵਾਂ ਨੇ, ਤੁਸੀਂ ਉਹਨਾਂ ਨਾਲ ਸੰਪਰਕ ਕਿਉਂ ਨਹੀਂ ਕੀਤਾ?
ਮੈਂ ਕਹਿੰਦਾ ਸਭ ਨੂੰ ਅਪੀਲ ਕੀਤੀ ਜੀ। ਮੈਂ ਚੰਡੀਗੜ੍ਹ 'ਚ ਵੀ ਦੇਖਦਾ, ਅਖਬਾਰ 'ਚ ਤੇ ਮੀਡੀਆ 'ਚ ਇਹ 'ਚ ਵੀ ਆਉਂਦੀ ਆ, YouTube 'ਚ ਫੋਟੋਆਂ, 10-10 ਬੰਦੇ ਇੱਕ ਪੇੜ ਲਾ ਕੇ 10-10 ਬੰਦੇ ਖੜੇ ਹੋ ਕੇ ਫੋਟੋ ਤਰਾਂਦੇ ਆ, ਬੜੇ ਬੜੇ ਮਿਨਿਸਟਰ ਵਗੈਰਾ ਹੈ ਜੀ। ਅੱਜ ਉਹ ਕਿੱਥੇ ਹੈਗੇ? ਸਭ ਨੂੰ ਬੇਨਤੀਆਂ ਕੀਤੀਆਂ, ਸ਼੍ਰੋਮਣੀ ਕਮੇਟੀ ਨੂੰ ਬੇਨਤੀ ਕੀਤੀ, ਜਿਨ੍ਹਾਂ ਨੇ ਕਿਹਾ ਸੀ ਅਸੀਂ ਜਗ੍ਹਾ ਜਗ੍ਹਾ ਅੰਬ ਦਰਖਤ ਲਵਾਵਾਂਗੇ, ਪਰ ਉਹਨਾਂ ਦੇ ਵਾਅਦੇ ਸਾਰੇ ਖੋਖਲੇ ਨਿਕਲੇ ਜੀ, ਕਿਸੇ ਨੇ ਸਾਡੀ ਸੁਣਾਈ ਨਹੀਂ ਕੀਤੀ।
ਇੱਥੇ ਤੱਕ ਵਾਤਾਵਰਨ ਪ੍ਰੇਮੀ ਸਾਨੂੰ ਇੱਕ ਸਾਲ 'ਚ ਨਹੀਂ ਲੱਭਿਆ, ਸ਼੍ਰੋਮਣੀ ਕਮੇਟੀ ਇੱਕ ਸਾਲ 'ਚ ਨਹੀਂ ਜਾਗੀ, ਸਾਨੂੰ ਗ੍ਰੀਨ ਟ੍ਰਿਬਿਊਨਲ ਦਿੱਲੀ ਤੋਂ ਬਹੁਤ ਆਸ ਸੀ, ਉਮੀਦ ਸੀ, ਉਹ ਨਹੀਂ ਜਾਗਿਆ, ਵਣ ਵਿਭਾਗ ਕੋਲ ਗੇੜੇ ਮਾਰੇ, ਉਹ ਨਹੀਂ ਜਾਗੇ, ਪੁੱਡਾ ਦਫ਼ਤਰ ਗੇੜੇ ਮਾਰੇ, ਉਹ ਨਹੀਂ ਜਾਗੇ। ਜਦੋਂ ਨਾ ਜਾਗੇ, ਸਾਰੀ ਇੱਕ ਸਿਰਫ ਭਾਜੀ ਸਿਰਫ ਇੱਕ ਉਮੀਦ ਸੀ ਹਾਈ ਕੋਰਟ ਤੋਂ। ਹਾਈ ਕੋਰਟ ਨੇ ਸਾਡੀ ਉਹ ਉਮੀਦ ਅੱਜ ਪੂਰੀ ਕੀਤੀ ਤੇ ਸਾਨੂੰ ਉਮੀਦ ਹੈ ਹੁਣ ਇੱਕ ਵੀ ਦਰਖਤ ਜਿਹੜਾ ਕੱਟਿਆ ਨਹੀਂ ਜਾਊਗਾ ਤੇ ਅਗਲੀ ਜਿਹੜਾ ਤਰੀਕ ਤੇ ਜਿਹੜੀ ਨੈਕਸਟ ਡੇਟ ਤੇ ਅਗਲਾ ਕਾਰਵਾਈ ਇਹਨਾਂ ਤੇ ਹੋ ਜਾਣੀ।
ਧੰਨਵਾਦ।
ਵਾਹਿਗੁਰੂ।